ਆਦਮੀ ਪਾਰਟੀ ਦੇ ਆਗੂ ਤੇ ਲੀਡਰ ਭੁੱਖ ਹੜਤਾਲ ਤੇ ਬੈਠੇ ਨੇ ਕਿ ਕੇਜਰੀਵਾਲ ਨੂੰ ਕਿਉਂ ਗ੍ਰਿਫਤਾਰ ਕੀਤਾ, ਜਿਸ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਦਾ ਟਵੀਟ ਆ ਚੁੱਕਿਆ ਔਰ ਵਿਰਸਾ ਸਿੰਘ ਵਲਟੋਹਾ ਦਾ ਟਵੀਟ ਆ ਚੁੱਕਿਆ ਕਿ ਇਹ ਸਾਰੇ ਡਰਾਮੇ ਕਰ ਰਹੇ ਨੇ, ਸਿਰਫ ਸੱਤ ਘੰਟੇ ਦੀ ਭੁੱਖ ਹੜਤਾਲ ਕੀ ਹੁੰਦੀ ਆ। ਔਰ ਉੱਥੇ ਹੀ ਸੁਖਪਾਲ ਸਿੰਘ ਖਹਿਰਾ ਨੇ ਭਾਈ ਅੰਮ੍ਰਿਤਪਾਲ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਭਾਈ ਅੰਮ੍ਰਿਤਪਾਲ ਦਾ ਪਰਿਵਾਰ ਪੰਜਾਹ ਦਿਨ ਤੋਂ ਜ਼ਿਆਦਾ ਜਿਹੜਾ ਜਿਹੜਾ ਭੁੱਖ ਹੜਤਾਲ ਤੇ ਬੈਠਾ ਔਰ ਉਸ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਦੀ ਆਤਮਾ ਨਹੀਂ ਜਾਗੀ ਔਰ ਇੱਕ ਕਰਪਟ ਕੇਜਰੀਵਾਲ ਜਿਸ ਉੱਤੇ ਸ਼ਰਾਬ ਘੁਟਾਲੇ ਦੇ ਦੋਸ਼ ਲੱਗੇ ਨੇ, ਉਸ ਦੇ ਲਈ ਭੁੱਖ ਹੜਤਾਲ ਤੇ ਬੈਠਾ। ਦੋਨਾਂ ਦਾ ਟਵੀਟ ਮੈਂ ਪੜ੍ਹ ਕੇ ਸੁਣਾ ਦਿੰਦਾ। ਸੁਖਪਾਲ ਸਿੰਘ ਖਹਿਰਾ ਨੇ ਟਵੀਟ ਵਿੱਚ ਲਿਖਿਆ ਕਿ ਸੀਐਮ ਸਾਹਿਬ ਜੋ ਭੁੱਖ ਹੜਤਾਲ ਤੇ ਬੈਠੇ ਸਿੰਘਾਂ ਅਤੇ ਉਹਨਾਂ ਦੇ ਪਰਿਵਾਰਾਂ ਵਾਲੇ, ਜੇ ਉਹਨਾਂ ਦੀ ਖਬਰਸਾਰ ਲਈ ਹੁੰਦੀ ਤਾਂ ਸ਼ਾਇਦ ਤੁਹਾਨੂੰ ਇਹ ਦਿਨ ਨਾ ਵੇਖਣੇ ਪੈਂਦੇ। ਔਰ ਉੱਥੇ ਹੀ ਦੱਸ ਦਈਏ, ਅੱਗੇ ਉਹਨਾਂ ਨੇ ਲਿਖਿਆ ਕਿ ਦੋਸਤੋ, ਜਦੋਂ ਸਾਡੇ ਸਿੱਖ ਨੌਜਵਾਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਲਗਾ ਕੇ ਬੰਦ ਕੀਤਾ ਤਾਂ ਉੱਥੇ ਉੱਥੇ ਜਦੋਂ ਉਹਨਾਂ ਨਾਲ ਜ਼ਿਆਦਤੀਆਂ ਹੋਈਆਂ, ਜ਼ਿਆਦਤਾ ਹੋਇਆ, ਉਹਨਾਂ ਦੇ ਪਰਿਵਾਰ ਮੈਂਬਰ ਔਰਤਾਂ ਸਮੇਤ ਲਗਭਗ ਪੰਜਾਹ ਦਿਨਾਂ ਤੋਂ ਜ਼ਿਆਦਾ ਭੁੱਖ ਹੜਤਾਲ ਤੇ ਬੈਠੇ ਨੇ। ਉਦੋਂ ਤਾਂ ਭਗਵੰਤ ਮਾਨ ਦੀ ਆਤਮਾ ਨਹੀਂ ਜਾਗੀ ਤੇ ਹੁਣ ਇੱਕ ਕਰਪਟ ਸ਼ਰਾਬ ਘੁਟਾਲੇ ਵਿੱਚ ਫਸੇ ਦਾਗੀ ਕੇਜਰੀਵਾਲ ਪਿੱਛੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਸਥਾਨ ਤੇ ਜਾ ਕੇ ਭੁੱਖ ਹੜਤਾਲ ਦਾ ਕਰਨਾ, ਮੈਂ ਇਸ ਦੀ ਨਿਖੇਧੀ ਕਰਦਾ, ਇਹ ਸਭ ਡਰਾਮੇ ਨੇ, ਆਮ ਆਦਮੀ ਪਾਰਟੀਆਂ ਦੇ ਸਭ ਡਰਾਮੇ ਨੇ ਵਰਕਰਾਂ ਦੇ, ਆਗੂਆਂ ਦੇ, ਇਹ ਸੁਖਪਾਲ ਸਿੰਘ ਖਹਿਰਾ ਨੇ ਕਿਹਾ। ਤਾਂ ਉੱਥੇ ਹੀ ਦੱਸ ਦਈਏ ਕਿ ਵਿਰਸਾ ਸਿੰਘ ਵਲਟੋਹਾ ਨੇ ਤਾਂ ਤਜ ਕਸਿਆ, ਵਿਰਸਾ ਸਿੰਘ ਵਲਟੋਹਾ ਨੇ ਤਾਂ ਵਿਅੰਗ ਵੀ ਕਸਿਆ ਕਿ ਇਹ ਸਾਰੇ ਰੱਜ ਪੁੱਜ ਕੇ ਪਰੌਂਠੇ ਖਾ ਕੇ ਆਏ ਨੇ, ਕੋਈ ਇਹਨਾਂ ਚੋਂ ਭੁੱਖਾ ਨਹੀਂ ਹੋਣਾ, ਟੈਸਟ ਕਰਾ ਕੇ ਦੇਖ ਲਓ, ਇਹ ਸਾਰੇ ਰੱਜ ਪੁੱਜ ਕੇ ਆਏ ਨੇ। ਔਰ ਕੀ ਟਵੀਟ ਆ, ਮੈਂ ਪੂਰਾ ਟਵੀਟ ਸੁਣਾ ਦਿੰਨਾ। ਉਹਨਾਂ ਨੇ ਕਿਹਾ ਕਿ ਭੁੱਖ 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 ਔਰ ਖਬਰਾਂ ਬਣਾਉਣ ਲਈ ਸਿਰਫ ਦਸ ਤੋਂ ਲੈ ਕੇ ਪੰਜ ਘੰਟੇ ਤੱਕ ਦੀ ਜਿਹੜੀ ਇਹ ਭੁੱਖ ਆ, ਹੜਤਾਲ ਆ, ਇਹ ਸਿਰਫ ਸੱਤ ਘੰਟੇ ਦੀ ਭੁੱਖ ਹੜਤਾਲ ਆ, ਕਿਉਂ ਲੰਬੀ ਕਿਉਂ ਨਹੀਂ ਕੀਤੀ? ਤੇ ਮੌਰਿਓ ਜੇ ਕੇਜਰੀਵਾਲ ਨਾਲ ਇੰਨੀ ਹੀ ਹਮਦਰਦੀ ਆ ਤਾਂ ਹਫ਼ਤਾ ਕੁ ਤਾਂ ਭੁੱਖ ਹੜਤਾਲ ਕਰ ਲੈਂਦੇ, ਸ਼ਾਇਦ ਗੱਬੂ ਗੋਸੇ ਦਾ ਭਾਰ ਵੀ ਠੀਕ ਹੋ ਜਾਂਦਾ। ਔਰ ਥੋੜਾ ਸਮਾਂ ਪਹਿਲਾਂ ਸੂਤਰਾਂ ਦੇ ਹਵਾਲੇ ਤੋਂ ਪਹੁੰਚੀਆਂ ਖਬਰਾਂ ਅਨੁਸਾਰ ਦਸ ਤੋਂ ਪੰਜ ਵਜੇ ਦੀ ਭੁੱਖ ਹੜਤਾਲ ਸ਼ੁਰੂ ਕਰਨ ਤੋਂ ਪਹਿਲਾਂ ਝਾੜੂ ਦੇ ਲੀਡਰ, ਐਮਐਲਏ ਤੇ ਮੰਤਰੀ ਪੰਜਾਬ ਦੀਆਂ ਵੱਖ-ਵੱਖ ਸੜਕਾਂ ਤੇ ਬਣੇ ਥਾਣਿਆਂ ਤੇ ਪਰੌਂਠੇ ਖਾਂਦੇ ਦੇਖੇ ਗਏ ਨੇ। ਔਰ ਮੁੱਖ ਮੰਤਰੀ ਨਿਵਾਸ ਦੇ ਸੂਤਰਾਂ ਤੋਂ ਪਤਾ ਲੱਗਿਆ ਕਿ ਮੁੱਖ ਮੰਤਰੀ ਜੀ ਨੇ ਖਟਕੜ ਕਲਾਂ ਚੱਲਣ ਤੋਂ ਪਹਿਲਾਂ ਰੋਜ਼ਾਨਾ ਦੀ ਰੁਟੀਨ ਦਾ ਰੱਜ ਕੇ ਬ੍ਰੇਕਫਾਸਟ ਕੀਤਾ ਤੇ ਉਸ ਤੋਂ ਪਹਿਲਾਂ ਰਾਤ ਦੀ ਲੱਗੀ ਤੋੜ ਦਾ ਵੀ ਜਿਹੜਾ ਹੱਲ ਪੂਰਾ ਕਰ ਚੁੱਕੇ ਨੇ। ਚੈਲੰਜ ਆ, ਵਿਰਸਾ ਸਿੰਘ ਵਲਟੋਹਾ ਦਾ ਕਹਿਣਾ ਇਹਨਾਂ ਚੋਂ ਇੱਕ ਵੀ ਭੁੱਖਾ ਨਹੀਂ ਨਿਕਲੇਗਾ, ਮੁਲਾਹਜ਼ਾ ਕਰ ਲਓ, ਸਾਰਿਆਂ ਤੇ ਤਾਜ਼ਾ ਪਰੌਂਠੇ ਮੁਲਾਹਜ਼ੇ ਦੇ ਆਉਣਗੇ ਔਰ ਟੈਸਟ ਕਰ ਲਓ। ਭਾਵ ਵਿਰਸਾ ਸਿੰਘ ਵਲਟੋਹਾ ਦਾ ਕਹਿਣਾ ਇਹ ਸਾਰੇ ਰੱਜੇ ਪੁੱਜੇ ਆਏ ਨੇ। ਬੱਬੂ ਗੋਸਾ ਸਿੱਧਾ ਸਿੱਧਾ ਹਰਜੋਤ ਸਿੰਘ ਬੈਂਸ ਦੀ ਉਹ ਜਿਹੜੀ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਹਰਜੋਤ ਸਿੰਘ ਬੈਂਸ ਨੂੰ ਦਿੱਲੀ ਵਿੱਚ ਚੱਕ ਕੇ ਲੈ ਕੇ ਜਾ ਰਹੇ ਸੀ ਤਾਂ ਕੇਜਰੀਵਾਲ ਦੇ ਵਿਰੋਧ ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ ਇਸ ਤਾਂ ਵਿਰਸਾ ਸਿੰਘ ਵਲਟੋਹਾ ਔਰ ਮਜੀਠੀਆ ਨੇ ਕਿਹਾ ਸੀ ਕਿ ਬੱਬੂ ਗੋਸੇ ਨੂੰ ਨਾ ਸਾਡੇ ਨੂੰ ਚੱਕ ਕੇ ਲੈ ਕੇ ਜਾਓ। ਤਾਂ ਇੱਕ ਵਾਰ ਫੇਰ ਵਿਰਸਾ ਸਿੰਘ ਵਲਟੋਹਾ ਨੇ ਤੰਜ ਕੱਸਿਆ, ਵਿਅੰਗ ਕੱਸਿਆ ਕਿ ਭਾਰ ਘਟ ਜਾਂਦਾ, ਬੱਬੂ ਗੋਸਾ ਘੱਟੋ ਘੱਟ ਸੱਤ ਦਿਨ ਤਾਂ ਜਿਹੜਾ ਭੁੱਖ ਹੜਤਾਲ ਤੇ ਬਹਿੰਦਾ। ਸੋ ਵਿਅੰਗ ਕੱਸਿਆ ਵਿਰਸਾ ਸਿੰਘ ਵਲਟੋਹਾ ਨੇ ਕਿ ਸਾਰੇ ਭੁੱਖੇ ਨਹੀਂ, ਰੱਜ ਪੁੱਜ ਕੇ ਬੈਠੇ ਨੇ। ਤਾਂ ਦੂਜੇ ਪਾਸੇ ਆ ਜਿਹੜੇ ਸੁਖਪਾਲ ਸਿੰਘ ਖਹਿਰਾ ਨੇ, ਉਹਨਾਂ ਦਾ ਕਹਿਣਾ ਹੈ ਕਿ ਜਦੋਂ ਅੰਮ੍ਰਿਤਪਾਲ ਦਾ ਪਰਿਵਾਰ ਭੁੱਖ ਹੜਤਾਲ ਤੇ ਸੀ ਤਾਂ ਉਦੋਂ ਇਹ ਕਿੱਥੇ ਸੀ? ਸੋ ਦੋਨਾਂ ਲੀਡਰਾਂ ਦੇ ਵੱਲੋਂ ਵਿਅੰਗ ਕਸੇ ਗਏ ਨੇ ਆਮ ਆਦਮੀ ਪਾਰਟੀ ਦੇ ਸਾਰੇ।